ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਜੀ ਦੀ ਅਪਾਰ ਕਿਰਪਾ, ਰਹਿਮਤ, ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਸਤਿਗੁਰਾਂ ਜੀ ਦੇ ਪ੍ਰਕਾਸ਼ਮਾਨ ਹੋਏ। ਉਪਰੰਤ ਪੰਜਾਂ ਗੁਰਬਾਣੀਆਂ ਦੇ ਨਿਤਨੇਮ, ਆਸਾ ਜੀ ਦੀ ਵਾਰ ਦਾ ਕੀਰਤਨ। ਹੁਣ ਸਮਾਂ ਹੋਇਆ ਹੈ ਆਏ ਹੋਏ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਦਾ। ਸੋ ਆਪ ਗੁਰੂ ਕੀ ਸੰਗਤ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਕਥਾ ਵਿਚਾਰ ਸੁਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸੋ ਸਾਰੇ ਹੀ ਇੱਕ ਵਾਰੀ ਮਨ ਬਿਰਤੀਆਂ ਨੂੰ ਇਕਾਗਰਤਾ ਸਹਿਤ ਕਰਦਿਆਂ ਹੋਇਆਂ ਰਸਨਾ ਨੂੰ ਕਰੋ ਪਵਿੱਤਰ, ਗੱਜ ਕਰਕੇ ਆਖਣਾ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸੋਰਠ ਮਹੱਲਾ ਪੰਜਵਾਂ।
ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੋਰਠ ਰਾਗਣੀ ਦੇ ਦੁਆਰਾ ਜੋ ਸੰਗਤਾਂ ਗੁਰੂ ਸਾਹਿਬ ਜੀ ਦੇ ਪਾਸ ਆਉਂਦੀਆਂ ਹਨ, ਉਹਨਾਂ ਨੂੰ ਉਪਦੇਸ਼ ਦਿੰਦੇ ਹਨ। ਸੋ ਇਹ ਸੋਰਠ ਰਾਗਣੀ ਹੈ, ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਦੇ ਹਨ।
ਗੁਰ ਪੂਰੈ ਚਰਨੀ ਲਾਇਆ।
ਸਤਿਗੁਰਾਂ ਜੀ ਦੇ ਬਚਨ ਆ ਰਹੇ ਹਨ ਕਿ ਭਾਈ ਜਿਨ੍ਹਾਂ ਉੱਤੇ ਗੁਰੂ ਕੀ ਕਿਰਪਾ ਹੋ ਜਾਵੇ ਨਾ, ਗੁਰ ਪੂਰੈ ਚਰਨੀ ਲਾਇਆ, ਉਹੀ ਗੁਰੂ ਕੇ ਚਰਨਾਂ ਦੇ ਵਿੱਚ ਲੱਗ ਜਾਂਦੇ ਹਨ। ਉਹੀ ਖਾਲਸਾ ਜੀ ਗੁਰੂ ਕੀ ਸ਼ਰਨ ਵਿੱਚ ਪੈ ਕਰਕੇ, ਚਰਨੀ ਪੈ ਕਰਕੇ ਆਪਣਾ ਜੀਵਨ ਸਫਲਾ ਕਰ ਸਕਦੇ ਹਨ, ਜਿਹੜੇ ਪੂਰਨ ਗੁਰੂ ਦੀ ਸ਼ਰਨ ਵਿੱਚ ਪੈ ਗਏ ਹਨ। ਸੋ ਇੱਥੇ ਗੁਰ ਦੇ ਰਾਰੇ ਨੂੰ ਸਿਹਾਰੀ ਹੈ। ਇਸ ਦੇ ਅਰਥ ਮਹਾਂਪੁਰਖ ਦੱਸਿਆ ਕਰਦੇ ਸਨ ਕਿ ਜਿਹੜੇ ਸਾਡੇ ਤੋਂ ਵੱਡੇ ਸਤਿਗੁਰੂ ਹਨ, ਜਿਵੇਂ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਪਿਤਾ ਗੁਰੂ ਰਾਮਦਾਸ ਮਹਾਰਾਜ ਜੀ, ਸਤਿਗੁਰੂ ਜੀ ਜੋ ਸਾਡੇ ਤੋਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਵੱਡੇ ਸਤਿਗੁਰੂ ਹਨ, ਜਿਹੜੇ ਉਹਨਾਂ ਨੂੰ ਮਿਲ ਗਏ ਹਨ ਜਾਂ ਉਹਨਾਂ ਦੀ ਸੇਵਾ ਕੀਤੀ ਹੈ ਜਿਹਨੇ ਗੁਰਮੁਖ ਪਿਆਰੇ ਨੇ ਚਰਨੀ ਲਾਇਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਚਰਨਾਂ ਦੇ ਨਾਲ ਲਾਣ ਲੈਣਾ ਕੀਤਾ ਹੈ। ਕਿਸੇ ਪ੍ਰਕਾਰ ਦੇ ਨਾਲ ਕਿਸੇ ਸਿੱਖ ਨੂੰ ਵਾਂਝਾ ਨਹੀਂ ਰਹਿਣ ਦਿੱਤਾ ਆਪਣੇ ਚਰਨਾਂ ਦੇ ਨਾਲ। ਚਰਨ ਕਿਹੜੇ ਹਨ? ਆਪਾਂ ਜਾਪ ਸਾਹਿਬ ਜੀ ਗੁਰਬਾਣੀ ਅੰਦਰ ਰੋਜ਼ਾਨਾ ਹੀ ਸ਼ਬਦ ਪੜ੍ਹਦੇ ਹਾਂ, ਚਿੱਤ ਚਰਨ ਨਾਮ। ਆਪਣੇ ਚਿੱਤ ਦੇ ਵਿੱਚ ਜਿਹੜਾ ਨਾਮ ਨੂੰ ਵਸਾ ਲੈਣਾ, ਇਹ ਗੁਰੂ ਕੇ ਚਰਨ ਹਨ। ਗੁਰੂ ਕੇ ਨਾਮ ਨੂੰ ਪ੍ਰਾਪਤੀ ਹੋ ਜਾਣੀ, ਇਹ ਗੁਰੂ ਕੇ ਚਰਨ ਹਨ ਖਾਲਸਾ ਜੀ। ਸੋ ਸਤਿਗੁਰਾਂ ਜੀ ਦੇ ਬਚਨ ਆ ਰਹੇ ਹਨ, ਗੁਰ ਪੂਰੈ ਚਰਨੀ ਲਾਇਆ। ਇਹ ਪੂਰਨ ਸਤਿਗੁਰਾਂ ਜੀ ਨੇ ਕਿਰਪਾ ਕੀਤੀ ਤੇ ਆਪਣੇ ਚਰਨਾਂ ਦੇ ਨਾਲ ਲਾਉਣਾ ਕੀਤਾ ਹੈ ਜੀ।
ਹਰ ਸੰਗ ਸਹਾਈ ਪਾਇਆ।
ਤੇ ਫੇਰ ਕਿਰਪਾ ਹੋਈ, ਹਰ ਸੰਗ ਸਹਾਈ ਪਾਇਆ। ਜਦੋਂ ਚਰਨਾਂ ਦੇ ਨਾਲ ਨਾਮ ਜਪਿਆ ਗਿਆ ਲੱਗ ਕਰਕੇ, ਜਦੋਂ ਨਾਮ ਜਪਣ ਲੱਗ ਪਏ ਗੁਰਮੁਖ ਪਿਆਰੇ, ਹਰ ਸੰਗ ਸਹਾਈ ਪਾਇਆ। ਫਿਰ ਹਰੀ ਦਾ ਜਿਹੜਾ ਸੰਗ ਹੈ ਨਾ, ਸਹਾਇਤਾ ਕਰਨ ਵਾਲਾ, ਜਿੱਥੇ ਕਿਤੇ ਉਹ ਪਰਮੇਸ਼ਵਰ ਆਪ ਪਹੁੰਚ ਕਰਕੇ ਰੱਖਿਆ ਕਰਦਾ, ਸਹਾਈ ਪਾਇਆ। ਫਿਰ ਉਹ ਗੁਰਮੁਖ ਪਿਆਰੇ ਉਸ ਅਕਾਲ ਪੁਰਖ ਪਰਮੇਸ਼ਵਰ ਦੀ ਸਹਾਇਤਾ ਦੇ ਨਾਲ ਤਰ ਜਾਂਦੇ ਹਨ। ਕਿਸੇ ਪ੍ਰਕਾਰ ਦੇ ਨਾਲ ਕੋਈ ਵਿਘਨ ਨਹੀਂ ਲੱਗਦਾ। ਕਿਹੜੇ? ਜਿਹੜੇ ਖਾਲਸਾ ਜੀ ਪੂਰੇ ਗੁਰੂਆਂ ਦੇ ਚਰਨਾਂ ਦੇ ਵਿੱਚ ਪੈ ਚੁੱਕੇ ਹਨ, ਹਰ ਜਿਹੜਾ ਸਾਰਿਆਂ ਦੁੱਖਾਂ ਨੂੰ ਹਰਨ ਵਾਲਾ ਹੈ, ਹਰ ਜਿਹੜਾ ਸਾਰਿਆਂ ਨੂੰ ਹਰਿਆ ਭਰਿਆ ਕਰਨ ਵਾਲਾ ਹੈ, ਸੋ ਸੰਗ ਸਹਾਈ ਪਾਇਆ। ਜਿਨ੍ਹਾਂ ਨੇ ਉਸ ਹਰੀ ਪਰਮੇਸ਼ਵਰ ਦੇ ਸੰਗ ਨੂੰ ਪਾਉਣਾ ਕੀਤਾ, ਨਾਮ ਨੂੰ ਜਪਣਾ ਕੀਤਾ ਹੈ, ਉਹਨਾਂ ਦੇ ਖਾਲਸਾ ਜੀ ਲੋਕ ਪਰਲੋਕ ਦੇ ਵਿੱਚ ਗੁਰੂ ਮਹਾਰਾਜ ਜੀ ਆਪ ਸਹਾਇਤਾ ਕਰਦੇ ਹਨ।
ਜਹ ਜਾਈਐ ਤਹਾਂ ਸੁਹੇਲੇ।
ਤੇ ਫੇਰ ਖਾਲਸਾ ਜੀ ਗੁਰਮੁਖ ਪਿਆਰੇ ਇਹੋ ਜਿਹੀ ਅਵਸਥਾ ਬਣ ਜਾਂਦੀ, ਜਹ ਜਾਈਐ ਗੁਰਮੁਖ ਪਿਆਰੇ ਜਿੱਥੇ ਵੀ ਜਾਂਦੇ ਹਨ, ਤਹਾਂ ਸੁਹੇਲੇ ਉਹ ਕੰਮ ਰਾਸ ਹੋ ਜਾਂਦੇ ਹਨ। ਉਹ ਖਾਲਸਾ ਜੀ ਜਗ੍ਹਾ ਸੋਭਨੀਕ ਹੋ ਜਾਂਦੀ ਹੈ, ਹਰ ਤਰ੍ਹਾਂ ਦੇ ਨਾਲ ਉੱਥੇ ਆਨੰਦ ਖੁਸ਼ੀਆਂ ਬਣ ਜਾਂਦੀਆਂ ਹਨ, ਜਿੱਥੇ ਖਾਲਸਾ ਜੀ ਰੱਬ ਦੇ ਪਿਆਰੇ ਪਹੁੰਚ ਜਾਂਦੇ ਹਨ। ਜਿਨ੍ਹਾਂ ਨੇ ਨਾਮ ਜਪਿਆ ਹੋਇਆ, ਪਰਮੇਸ਼ਵਰ ਦਾ ਬੰਦਗੀ ਕੀਤੀ ਹੋਈ ਹੈ, ਉਹ ਗੁਰਮੁਖ ਪਿਆਰੇ ਫਿਰ ਜਿੱਥੇ ਵੀ ਜਾਂਦੇ ਹਨ ਤਹਾਂ ਸੁਹੇਲੇ ਉੱਥੇ ਕੰਮ ਰਾਸ ਹੋ ਜਾਂਦੇ ਹਨ।
ਕਰ ਕਿਰਪਾ ਪ੍ਰਭ ਮੇਲੇ।
ਤੇ ਸਾਨੂੰ ਵੀ ਬੇਨਤੀਆਂ ਕਰਨੀਆਂ ਚਾਹੀਦੀਆਂ ਹਨ, ਸਤਿਗੁਰੂ ਜੀ ਕਰ ਕਿਰਪਾ। ਜਿਸ ਤਰ੍ਹਾਂ ਹੋਰਨਾਂ ਭਗਤਾਂ ਤੇ ਤੁਸੀਂ ਕਿਰਪਾ ਕੀਤੀ ਨਾ, ਸਾਡੇ ਤੇ ਵੀ ਕਿਰਪਾ ਕਰੋ। ਕਿਹੜੀ ਕਿਰਪਾ? ਇਹ ਨਹੀਂ ਕਿਰਪਾ ਕਹਿਣਾ ਕਿ ਸਤਿਗੁਰੂ ਜੀ ਸਾਨੂੰ ਮਾਇਆ ਦੇ ਦੇਵੋ, ਧਨ ਦੌਲਤ ਦੇ ਦੇਵੋ, ਗੱਡੀਆਂ ਦੇ ਦੇਵੋ। ਨਹੀਂ ਨਹੀਂ, ਇਸ ਖਾਲਸਾ ਜੀ ਗੁਰੂ ਕੇ ਪਿਆਰਿਓ, ਇਹ ਕਿਰਪਾ ਨਹੀਂ ਮੰਗਣੀ। ਕਿਰਪਾ ਸਤਿਗੁਰੂ ਜੀ ਦੱਸਦੇ ਹਨ ਕਿਹੜੀ ਮੰਗਣੀ ਹੈ। ਕਰ ਕਿਰਪਾ ਪ੍ਰਭ ਮੇਲੇ। ਸਤਿਗੁਰੂ ਜੀ ਕਿਰਪਾ ਤਾਂ ਕਰੋ, ਕਰੋ ਕਿਹੜੇ? ਪ੍ਰਭ ਮੇਲੇ, ਸਾਡਾ ਪ੍ਰਭੂ ਪਰਮੇਸ਼ਵਰ ਦੇ ਨਾਲ ਮਿਲਾਪ ਹੋ ਜਾਵੇ। ਅਸੀਂ ਉਸ ਦੇ ਨਾਲੋਂ ਵਿਛੜੇ ਹੋਏ ਹਾਂ। ਸੋ ਭਗਤ ਸਾਹਿਬਾਨਾਂ ਜੀ ਦੇ ਬਚਨ ਆਉਂਦੇ ਹਨ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾ, ਚਿਰ ਭਇਓ ਦਰਸ਼ਨ ਦੇਖੇ। ਹੇ ਪਰਮੇਸ਼ਵਰ ਜੀ, ਤੁਹਾਡੇ ਦਰਸ਼ਨ ਦੇਖਿਆ ਨੂੰ ਬੜਾ ਸਮਾਂ ਹੋ ਗਿਆ। ਸੋ ਭਗਤ ਸਾਹਿਬਾਨ ਜੀ ਨੇ ਇਸ ਤਰ੍ਹਾਂ ਕਹਿਣਾ ਕੀਤਾ ਸੀ, ਬਚਨ ਕਰਨਾ ਕੀਤੇ ਸਨ ਕਿ ਪਰਮੇਸ਼ਵਰ ਅਸੀਂ ਤੁਹਾਡੇ ਤੋਂ ਵਿਛੜੇ ਹੋਏ ਹਾਂ, ਕਿਰਪਾ ਕਰਕੇ ਸਾਨੂੰ ਦਰਸ਼ਨ ਦਿਦਾਰੇ ਦੇਣਾ ਕਰੋ। ਸੋ ਗੁਰੂ ਕੇ ਸਿੱਖੋ, ਸਾਨੂੰ ਵੀ ਬੇਨਤੀ ਕਰਨੀ ਚਾਹੀਦੀ, ਗੁਰੂ ਪਾਤਸ਼ਾਹ ਕਰ ਕਿਰਪਾ ਪ੍ਰਭ ਮੇਲੇ। ਜਿਸ ਤਰ੍ਹਾਂ ਭਗਤ ਧੰਨਾ ਸਾਹਿਬ ਜੀ ਨੂੰ ਦਰਸ਼ਨ ਦਿੱਤੇ, ਅਸੀਂ ਵੀ ਤੁਹਾਡੇ ਨਿਮਾਣੇ ਸਿੱਖ ਹਾਂ। ਸਤਿਗੁਰੂ ਕਿਰਪਾ ਕਰੋ, ਅਸੀਂ ਕਲਯੁਗ ਜੀਵ ਹਾਂ ਤੇ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਬਖਸ਼ਣਾ ਕਰੋ, ਦਰਸ਼ਨ ਦਿਦਾਰੇ ਬਖਸ਼ਣਾ ਕਰੋ।
ਹਰ ਗੁਣ ਗਾਹੋ ਸਦਾ ਸੁਭਾਈ।
ਤੇ ਫੇਰ ਖਾਲਸਾ ਜੀ ਅੱਗੇ ਹੋਰ ਉਪਦੇਸ਼ ਗੁਰਸਿੱਖਾਂ ਤਾਈਂ ਦੇ ਰਹੇ ਹਨ। ਮਹਾਰਾਜ ਕਹਿੰਦੇ, ਹਰ ਗੁਣ ਗਾਵੋ, ਹੇ ਭਾਈ ਉਸ ਹਰੀ ਪਰਮੇਸ਼ਵਰ ਦੇ ਗੁਣਾਂ ਨੂੰ ਗਾਉਣਾ ਕਰੋ। ਸਦਾ ਸੁਭਾਏ, ਸਹਿਜ ਸੁਭਾਏ, ਸੁੱਤੇ ਸਿਧੀ ਭਾਈ, ਉਸ ਪਰਮੇਸ਼ਵਰ ਦੇ ਗੁਣਾਂ ਨੂੰ ਗਾਉਣਾ ਕਰੀਏ।
ਮਨ ਚਿੰਦੇ ਸਗਲੇ ਫਲ ਪਾਹੋ।
ਤੇ ਉਸ ਵੇਲੇ ਗੁਰਸਿੱਖਾਂ ਨੇ ਪੁੱਛਿਆ, ਸਤਿਗੁਰ ਜੀ ਉਸ ਦੇ ਗੁਣ ਗਾਉਣ ਦੇ ਨਾਲ ਕੀ ਹੋਵੇਗਾ? ਮਹਾਰਾਜ ਜੀ ਬਚਨ ਕਹਿੰਦੇ, ਮਨ ਚਿੰਦੇ ਸਗਲੇ ਫਲ ਪਾਵਹੁ, ਜਿਹੜੇ ਤੁਹਾਡੇ ਮਨ ਇੱਛਤ ਫਲ ਹੋਣਗੇ, ਜੋ ਤੁਹਾਡੇ ਮਨ ਦੀਆਂ ਮਨੋਰਥਾਂ ਹੋਣਗੀਆਂ, ਸਗਲੇ ਫਲ ਪਾਵਹੁ, ਉਹ ਤੁਹਾਨੂੰ ਸਾਰੀਆਂ ਹਰ ਪ੍ਰਕਾਰ ਦੇ ਨਾਲ ਫਲ ਮਿਲ ਜਾਣਗੇ। ਮਿਲਣਗੇ ਕਦੋਂ? ਹਰ ਗੁਣ ਗਾਵਹੁ ਸਦਾ ਸੁਭਾਈ, ਜੇ ਸਹਿ ਸੁਭਾਈ ਉਸ ਪਰਮੇਸ਼ਵਰ ਨੂੰ ਗਾਉਣਾ ਕਰੋਗੇ, ਉਸ ਦੇ ਨਾਮ ਨੂੰ ਜਪਣਾ ਕਰੋਗੇ, ਤੁਹਾਨੂੰ ਮਨ ਇੱਛਤ ਜਿਹੜੇ ਸਾਰੇ ਫਲ ਮਿਲ ਜਾਣਗੇ।
ਜੀਅ ਕੈ ਸੰਗ ਸਹਾਈ।
ਤੇ ਫਿਰ ਗੁਰੂ ਮਹਾਰਾਜ ਜੀ ਹੋਰ ਕੀ ਕਰਨਗੇ? ਪਾਤਸ਼ਾਹ ਜੀ ਕਹਿਣ ਲੱਗੇ ਕਿ ਜੀ ਕੈ ਸੰਗ ਸਹਾਏ, ਉਹ ਜਿਹੜੇ ਉਹਨਾਂ ਦੇ ਜੀਵ ਕੀਤੇ ਹੋਏ ਪੈਦਾ ਨਾ, ਜਿਵੇਂ ਆਪਾਂ ਜੀਵ ਹਾਂ, ਮਹਾਰਾਜ ਜੀ ਕਹਿੰਦੇ ਸੰਗ ਸਹਾਈ ਸਦਾ ਸਹਾਇਤਾ ਕਰਦਾ, ਸੰਗ ਰਹਿ ਕਰਕੇ ਕਿਸੇ ਪ੍ਰਕਾਰ ਦੇ ਨਾਲ ਕੋਈ ਵਿਘਨ ਨਹੀਂ ਲੱਗਣ ਦਿੰਦਾ ਆਪਣੇ ਗੁਰਸਿੱਖਾਂ ਤਾਈਂ। ਜਿੱਥੇ ਲੋੜ ਪੈਂਦੀ ਨਾ, ਸਮੇਂ ਸਿਰ ਆਣ ਕਰਕੇ ਪਹੁੰਚ ਕਰਕੇ ਉਹ ਸਹਾਇਤਾ ਕਰਦਾ ਹੈ। ਸੋ ਜਿਸ ਤਰ੍ਹਾਂ ਕੌਡੇ ਰਾਖਸ਼ ਨੇ ਵਾਹਿਗੁਰੂ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਥੀ ਭਾਈ ਮਰਦਾਨਾ ਜੀ ਨੇ ਜਿਸ ਵੇਲੇ ਤਲ ਕਰਕੇ ਖਾਣ ਲੱਗੇ ਸੀ, ਉਸ ਵੇਲੇ ਭਾਈ ਮਰਦਾਨਾ ਜੀ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਚੇਤੇ ਕੀਤਾ। ਸਤਿਗੁਰੂ ਜੀ ਉੱਥੇ ਸਹਾਇਤਾ ਕਰਨ ਵਾਸਤੇ ਪਹੁੰਚ ਗਏ। ਤੱਤੀ ਵਾਹ ਨਹੀਂ ਲੱਗਣ ਦੇਣਾ ਕਿਤੇ ਖਾਲਸਾ ਜੀ। ਸੋ ਪਰਮੇਸ਼ਵਰ ਜੀ ਇਹੋ ਜਿਹੇ ਹਨ ਜਿਹੜਾ ਉਹਨਾਂ ਨੂੰ ਯਾਦ ਕਰਦਾ ਹੈ, ਸੋ ਨਾਮ ਨੂੰ ਧਿਆਉਣਾ ਕਰਦਾ ਹੈ। ਮਹਾਰਾਜ ਜੀ ਕਹਿੰਦੇ ਉਹ ਪਰਮੇਸ਼ਵਰ ਸਾਰੇ ਜੀਆਂ ਤਾਈਂ ਸਹਾਇਤਾ ਕਰਦਾ ਹੈ ਜੀ।
ਰਹਾਉ।
ਵਿਸ਼ਰਾਮ ਦੇ ਕਰਕੇ ਬਖਸ਼ਿਸ਼ ਕਰਦੇ ਹਨ।
ਨਾਰਾਇਣ ਪ੍ਰਾਨ ਆਧਾਰਾ।
ਉਹ ਖਾਲਸਾ ਜੀ ਜਿਹੜਾ ਨਾਰਾਇਣ ਪਰਮੇਸ਼ਵਰ ਹੈ ਨਾ, ਪ੍ਰਾਣ ਆਧਾਰਾ, ਸਾਡੇ ਪ੍ਰਾਣਾਂ ਦਾ ਆਧਾਰ ਆਸਰਾ ਹੈ। ਭਾਵ ਕਿ ਜਿਹੜੇ ਸਾਡੇ ਪ੍ਰਾਣ ਹਨ, ਇਹਨਾਂ ਪ੍ਰਾਣਾਂ ਨੂੰ ਆਸਰਾ ਉਸ ਨਾਰਾਇਣ ਪਰਮੇਸ਼ਵਰ ਦਾ ਹੈ। ਨਾਰਾਇਣ ਕੌਣ? ਨਰ ਆਇਨ, ਨਰ ਮਨੁੱਖ ਨੂੰ ਕਹਿੰਦੇ ਨੇ, ਜਿਹੜਾ ਆਇਆ ਹੋਇਆ ਮਨੁੱਖਾਂ ਦੇ ਅੰਦਰ ਵਿਆਪਕ ਹੋ ਰਿਹਾ ਨਰ ਆਇਨ, ਜਿਹੜਾ ਨਾਰਾਇਣ ਪਰਮੇਸ਼ਵਰ ਹੈ ਮਨੁੱਖਾਂ ਵਿੱਚ ਆ ਕਰਕੇ ਪ੍ਰਾਣ ਦਾ ਆਧਾਰਾ ਬਣ ਗਿਆ ਹੈ, ਆਸਰਾ ਬਣ ਗਿਆ ਹੈ।
ਹਮ ਸੰਤ ਜਨਾ ਰੇ ਨਾਰਾ।
ਤੇ ਮਹਾਰਾਜ ਕਹਿੰਦੇ ਕਿ ਸਾਨੂੰ ਜਿਹੜੇ ਸੰਤ ਜਨ ਹਨ ਨਾ ਰੱਬ ਦੇ ਪਿਆਰੇ, ਰੇ ਨਾਰਾ, ਸਾਨੂੰ ਉਹਨਾਂ ਦੇ ਚਰਨਾਂ ਦੀ ਧੂੜੀ ਮਿਲ ਜਾਵੇ। ਸੋ ਗੁਰਸਿੱਖਾਂ ਤਾਈਂ ਇਹ ਭਾਈ ਸਮਝਾਉਣਾ ਕਰਦੇ ਹਨ ਕਿ ਭਾਈ ਸਦਾ ਹੀ ਉਸ ਨਾਰਾਇਣ ਪਰਮੇਸ਼ਵਰ ਨੂੰ ਯਾਦ ਰੱਖਿਆ ਕਰੋ, ਉਹ ਸਾਡੇ ਪ੍ਰਾਨਾਂ ਦਾ ਆਧਾਰ ਆਸਰਾ ਹੈ। ਹਮ ਸੰਤ ਜਨਾਂ ਰੇ ਨਾਰਾ, ਤੇ ਅਸੀਂ ਉਹਨਾਂ ਸੰਤ ਜਨਾਂ ਦੇ, ਮਹਾਤਮ ਜਨਾਂ ਦੇ ਚਰਨਾਂ ਦੀ ਧੂੜੀ ਹਾਂ।
ਪਤਿਤ ਪੁਨੀਤ ਕਰ ਲੀਨੇ।
ਤੇ ਖਾਲਸਾ ਜੀ ਫਿਰ ਗੁਰੂ ਮਹਾਰਾਜ ਜੀ ਦੀ ਸ਼ਰਨ ਵਿੱਚ ਜਿਹੜਾ ਆ ਜਾਂਦਾ ਹੈ ਨਾ, ਪਤਤ ਪੁਨੀਤ ਕਰ ਲੀਨੇ, ਜਿਹੜੇ ਪਤਤ ਹੋਏ ਹਨ ਗੁਰਸਿੱਖੀ ਤੋਂ, ਗੁਰੂ ਮਹਾਰਾਜ ਜੀ ਤੋਂ ਟੁੱਟੇ ਹੋਏ ਹਨ, ਮਹਾਰਾਜ ਜੀ ਪੁਨੀਤ ਕਰ ਲੈਂਦੇ ਹਨ। ਸੋ ਕਿਸ ਤਰ੍ਹਾਂ, ਜਿਸ ਤਰ੍ਹਾਂ ਬਾਬਾ ਬਿਧੀ ਚੰਦ ਜੀ ਪਹਿਲਾਂ ਚੋਰੀਆਂ ਆਦਿ ਕਰਿਆ ਕਰਦੇ ਸਨ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ, ਸਾਰੀਆਂ ਚੋਰੀਆਂ ਜਾਰੀਆਂ ਛਡਾ ਕਰਕੇ ਆਪਣੇ ਸਿੱਖ ਬਣਾਉਣਾ ਕੀਤਾ ਸੀ। ਸੇ ਫਿਰ ਖਾਲਸਾ ਜੀ ਗੁਰੂ ਕੀ ਸੇਵਾ ਕਰਨੀ ਕੀਤੀ ਮਹਾਰਾਜ ਜੀ ਨੇ। ਫਿਰ ਸਤਿਗੁਰਾਂ ਜੀ ਤੋਂ ਬਚਨ ਵੀ ਲੈਣਾ ਕੀਤੇ ਸਨ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਸੋ ਇਸ ਪ੍ਰਕਾਰ ਦੇ ਨਾਲ ਗੁਰੂ ਸਾਹਿਬਾਨਾਂ ਜੀ ਨੇ ਬਚਨ ਵੀ ਦੇਣਾ ਕੀਤੇ ਸਨ। ਸੋ ਇਸੇ ਪ੍ਰਕਾਰ ਦੇ ਨਾਲ ਖਾਲਸਾ ਜਿਹੜੇ ਪਤਿਤ ਹੋਏ ਹਨ, ਅਜਾਮਲ ਪਾਪੀ ਵਰਗੇ, ਉਹ ਵੀ ਮਹਾਰਾਜ ਜੀ ਨੇ ਤਾਰ ਦੇਣਾ ਕੀਤੇ ਹਨ, ਪੁਨੀਤ ਕਰ ਲੈਣਾ ਕੀਤੇ ਹਨ।
ਕਰ ਕਿਰਪਾ ਹਰ ਜਸ ਦੀਨੇ।
ਤੇ ਫੇਰ ਸਾਨੂੰ ਬੇਨਤੀਆਂ ਕਰਨੀਆਂ ਸਿਖਾਉਂਦੇ ਹਨ ਕਿ ਸਤਿਗੁਰੂ ਜੀ ਕਰ ਕਿਰਪਾ, ਸਾਡੇ ਤਾਈਂ ਕਿਰਪਾ ਕਰੋ। ਕਿਹੜੇ? ਹਰ ਜਸ ਦੀਨੇ, ਸਾਨੂੰ ਹਰੀ ਦਾ ਜਸ ਦੇਣਾ ਕਰੋ।
ਪਾਰ ਬ੍ਰਹਮ ਕਰੇ ਪ੍ਰਤਿਪਾਲਾ।
ਤੇ ਮਹਾਰਾਜ ਗੁਰਸਿੱਖਾਂ ਤੋਂ ਇਹ ਸਮਝਾਉਣਾ ਕਰਦੇ ਹਨ ਕਿ ਜਿਹੜਾ ਪਾਰ ਬ੍ਰਹਮ ਪਾਰਾਵਾਰ ਤੋਂ ਰਹਿਤ ਪਰਮੇਸ਼ਵਰ ਹੈ, ਉਹ ਸਾਰਿਆਂ ਦੀ ਪ੍ਰਤਿਪਾਲਣਾ ਕਰਨ ਵਾਲਾ ਹੈ।
ਸਦ ਜੀਅ ਸੰਗ ਰਖਵਾਲਾ।
ਤੇ ਜਿੰਨੇ ਵੀ ਜੀਵ ਹਨ ਸੰਸਾਰ ਉੱਤੇ, ਉਹਨਾਂ ਦੀ ਸਦਾ ਰੱਖਿਆ ਕਰਨ ਵਾਲਾ ਰਖਵਾਲਾ ਪਰਮੇਸ਼ਵਰ ਹੈ।
ਹਰ ਦਿਨ ਰੈਣ ਕੀਰਤਨ ਗਾਈਐ।
ਤੇ ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ ਭਾਈ ਉਸ ਪਰਮੇਸ਼ਵਰ ਦੇ ਕੀਰਤਨ ਗਾਈਏ, ਕੀਰਤੀ ਨੂੰ ਗਾਉਣਾ ਕਰੀਏ।
ਬਹੁੜ ਨਾ ਜੋਨੀ ਪਾਈਐ।
ਤੇ ਮਹਾਰਾਜ ਜੀ ਨੇ ਪੁੱਛਣਾ ਕੀਤਾ ਗੁਰਸਿੱਖਾਂ ਨੇ, ਸਤਿਗੁਰੂ ਜੀ, ਜੇ ਉਸ ਗੁਣ ਗਾਵਾਂਗੇ ਕੀ ਹੋਵੇਗਾ? ਮਹਾਰਾਜ ਜੀ ਕਹਿੰਦੇ ਬਹੁੜ ਨਾ ਜੋਨੀ ਪਾਈਏ, ਭਾਈ ਤੂੰ ਜੀਵ ਭੁੱਲ ਕਰਕੇ ਵੀ ਕਿਤੇ ਜੂਨਾਂ ਦੇ ਵਿੱਚ ਨਹੀਂ ਪਵੇਂਗਾ।
ਜਿਸ ਦੇਵੈ ਪੁਰਖ ਵਿਧਾਤਾ।
ਤੇ ਖਾਲਸਾ ਜੀ ਅੱਗੇ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਦੱਸਦੇ ਹਨ ਕਿ ਜਿਨ੍ਹਾਂ ਉੱਤੇ ਉਹ ਵਿਧਾਤਾ, ਵਰਦਾਤਾ, ਵਰ ਦਾ ਦਾਤਾ ਜਿਹੜਾ ਪਰਮੇਸ਼ਵਰ ਜਿਨ੍ਹਾਂ ਨੂੰ ਦੇ ਦੇਵੇ।
ਹਰ ਰਸ ਤਿਨ ਹੀ ਜਾਤਾ।
ਭਾਈ ਜਿਨ੍ਹਾਂ ਨੂੰ ਉਹ ਨਾਮ ਦੇ ਦੇਵੇ ਨਾ, ਉਸ ਦਾ ਰਸ ਤਿਨ ਹੀ ਜਾਤਾ, ਉਹੀ ਮਨੁੱਖ ਜਾਣਦੇ ਹਨ ਜਿਨ੍ਹਾਂ ਨੂੰ ਪਰਮੇਸ਼ਵਰ ਆਪਣਾ ਨਾਮ ਦੇ ਦੇਵੇ।
ਜਮ ਕੰਕਰ ਨੇੜ ਨ ਆਇਆ।
ਫੇਰ ਖਾਲਸਾ ਜੀ ਉਹਨਾਂ ਗੁਰਸਿੱਖਾਂ ਦੇ ਲਾਗੇ ਜਿਹੜੇ ਜਮ ਕੰਕਰ ਹਨ, ਜਮਦੂਤ ਹਨ, ਨੇੜ ਨਾ ਆਇਆ, ਉਹ ਨੇੜੇ ਨਹੀਂ ਆਉਂਦੇ, ਦੂਰੋਂ ਹੀ ਭੱਜ ਜਾਂਦੇ ਹਨ।
ਸੁਖ ਨਾਨਕ ਸਰਣੀ ਪਾਇਆ।
ਤੇ ਫਿਰ ਇਹੋ ਜਿਹੇ ਗੁਰੂ ਕੇ ਪਿਆਰੇ ਗੁਰੂ ਕੀ ਸ਼ਰਨ ਵਿੱਚ ਆਣ ਕਰਕੇ ਸੁੱਖ ਪਾਉਂਦੇ ਹਨ। ਸੋ ਕਿਸੇ ਪ੍ਰਕਾਰ ਦੇ ਨਾਲ ਉਹਨਾਂ ਨੂੰ ਕੋਈ ਦੁੱਖ ਨਹੀਂ ਰਹਿ ਜਾਂਦਾ। ਉਹ ਹਰ ਪ੍ਰਕਾਰ ਦੇ ਨਾਲ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਸੁੱਖ ਪਾਉਂਦੇ ਹਨ। ਕਿਸੇ ਪ੍ਰਕਾਰ ਦਾ ਕੋਈ ਜਮਦੂਤ ਉਹਨਾਂ ਦੇ ਨੇੜੇ ਨਹੀਂ ਆਉਂਦਾ, ਜਿਨ੍ਹਾਂ ਨੂੰ ਖਾਲਸਾ ਜੀ ਜਿਹੜਾ ਵਿਧਾਤਾ ਵਰ ਦਾ ਦਾਤਾ ਪਰਮੇਸ਼ਵਰ ਹੈ, ਵਰ ਦੇ ਦੇਵੇ ਨਾ ਨਾਮ ਦਾ, ਉਹ ਸ਼ਰਨ ਵਿੱਚ ਆਣ ਕਰਕੇ ਸੁੱਖ ਪਾਉਂਦੇ ਹਨ। ਕਿਸੇ ਪ੍ਰਕਾਰ ਦੇ ਨਾਲ ਕੋਈ ਦੁੱਖ ਨਹੀਂ ਲੱਗਦੇ। ਸੋ ਇੱਥੋਂ ਤੱਕ ਕਥਾ ਵਿਚਾਰ ਆਈ ਹੈ। ਦਾਸ ਪਾਸੋਂ ਕਥਾ ਵਿਚਾਰ ਕਰਦਿਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਆਪ ਜੀ ਨੇ ਛੋਟਾ ਵੀ ਜਾਣ ਕਰਕੇ ਮਾਫ ਕਰ ਦੇਣਾ। ਅੱਗੇ ਤੋਂ ਅਰਦਾਸ ਬੇਨਤੀ ਕਰਨੀ ਕਿ ਕਥਾ ਵਿਚਾਰ ਕਰਨ ਦੀ ਜਾਚ ਆ ਜਾਵੇ। ਸੋ ਹੁਣ ਇੱਥੇ ਹੀ ਦੋ ਪੰਕਤੀਆਂ ਪੜ੍ਹ ਕਰਕੇ ਕਥਾ ਦਾ ਵਿਸ਼ਰਾਮ ਹੈ ਜੀ।
ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।